ਹਾਂਜੀ ਬਾਈ, ਕੀ ਹਾਲ ਚਾਲ ਨੇ? ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਦੇ ਵਿੱਚ ਚੋਣਾਂ ਦਾ ਜਿਹੜਾ ਮਾਹੌਲ ਹੈ, ਪੂਰਾ ਸਿਰੇ ਤੇ ਗਰਮ ਹੋਇਆ ਪਿਆ ਹੈਗਾ, ਪੂਰਾ ਕੰਮ ਭਖਿਆ ਹੋਇਆ ਚੋਣਾਂ ਵਾਲੇ ਮਾਮਲੇ ਦੇ ਵਿੱਚ। ਸਾਰੀਆਂ ਪਾਰਟੀਆਂ ਆਪੋ ਆਪਣੇ ਮਤਲਬ ਪੂਰਾ ਜ਼ੋਰ ਲਾ ਰਹੀਆਂ ਨੇ, ਆਪਣੇ ਆਪ ਨੂੰ ਮਤਲਬ ਵਾਅਦਿਆਂ ਦੇ ਵਿੱਚ, ਐਲਾਨਾਂ ਦੇ ਵਿੱਚ ਜੇਤੂ ਕਰਾਰ ਦੇ ਰਹੀਆਂ ਨੇ, ਆਪਣੇ ਆਪ ਨੂੰ ਬੈਸਟ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇਗੀਆਂ। ਇਹ ਸਾਰੇ ਦੇ ਵਿੱਚ, ਸਾਰੇ ਤਾਣੇ ਬਾਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣੇ ਤਿੰਨ ਨਵੇਂ ਉਮੀਦਵਾਰਾਂ ਦਾ ਜਿਹੜਾ ਮਤਲਬ ਐਲਾਨ ਕੀਤਾ ਹੈਗਾ। ਹਾਲਾਂਕਿ ਜਿਹੜਾ ਅਫੀਸ਼ੀਅਲ ਮਤਲਬ ਅਫੀਸ਼ੀਅਲ ਨਾਵਾਂ 'ਤੇ ਮੋਹਰ ਜਿਹੜੀ ਪਹਿਲਾਂ ਲੱਗ ਚੁੱਕੀ ਸੀਗੀ, ਇੱਕ ਬਸ ਐਲਾਨ ਕਰਨਾ ਬਾਕੀ ਸੀ, ਉਹ ਐਲਾਨ ਕੀਤਾ ਹੈਗਾ, ਜਿਨ੍ਹਾਂ ਦੇ ਵਿੱਚੋਂ ਸੰਗਰੂਰ ਤੋਂ ਅਰਵਿੰਦ ਖੰਨਾ ਜੀ ਅਤੇ ਆਪਣਾ ਅਨੰਦਪੁਰ ਸਾਹਿਬ ਤੋਂ ਡਾਕਟਰ ਸੁਭਾਸ਼ ਸ਼ਰਮਾ ਅਤੇ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਜੋ ਕਿ ਪਹਿਲਾਂ ਕਾਂਗਰਸ ਦੇ ਸਿਰਕੱਢ ਲੀਡਰ ਸਨ ਅਤੇ ਬਾਅਦ 'ਚ bjp join ਕਰ ਲਈ ਸੀ। ਅਤੇ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਰਾਣਾ ਗੁਰਮੀਤ ਸਿੰਘ ਸੋਢੀ ਵਾਲੀ ਸੀਟ 'ਤੇ ਜਿਹੜਾ bjp ਦਾ ਖਾਸਾ ਜ਼ੋਰ ਲੱਗਿਆ ਪਿਆ। ਇਹ ਤਾਂ ਹੁਣ ਸਮਾਂ ਦੱਸੂ ਜਾਂ ਲੋਕ ਬਾਈ ਚੰਗੀ ਤਰ੍ਹਾਂ ਜਾਣਦੇ ਹਨ ਵੀ ਕੀ ਕਾਰਨ ਹੋ ਸਕਦਾ ਇਸ ਸੀਟ 'ਤੇ ਜ਼ਿਆਦਾ ਜ਼ੋਰ ਲੱਗਣ ਦਾ। ਹਾਂ, ਪਰ ਇੱਕ ਗੱਲ ਇਹ ਵੀ ਹੈ ਕਿ ਚਲੋ ਪੂਰੇ ਭਾਰਤ ਦਾ ਮਾਹੌਲ ਆਪਾਂ ਕੀ ਇਹ ਨਹੀਂ ਕਹਿੰਦੇ, ਪਰ ਹਾਂ ਪੰਜਾਬ ਦੇ ਵਿੱਚ bjp ਦੇ ਲੀਡਰਾਂ ਨੂੰ ਖਾਸਾ ਜਿਹੜਾ ਮਤਲਬ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਉਹਨਾਂ ਦਾ ਵਿਰੋਧ ਹੋ ਰਿਹਾ। ਪਿੰਡਾਂ 'ਚ ਤਾਂ ਮਤਲਬ ਵੜਨ ਹੀ ਨਹੀਂ ਦੇ ਰਿਹਾ, bjp ਦੇ ਲੀਡਰਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ ਹੈਗਾ, ਹੈ ਨਾ। ਕਾਰਨ ਆਪਾਂ ਸਾਰਿਆਂ ਨੂੰ ਪਤਾ ਬਾਈ, ਕਿਸਾਨ ਅੰਦੋਲਨ, ਸਰਕਾਰ ਵੱਲੋਂ, modhi ਗੌਰਮੈਂਟ ਵੱਲੋਂ ਕਿਸਾਨ ਅੰਦੋਲਨ ਦੇ ਵੇਲੇ ਕੀਤੀਆਂ ਗਈਆਂ ਵਧੀਕੀਆਂ, ਇਹਦਾ ਇੱਕ ਮੇਨ ਰੀਜ਼ਨ ਹੈ, ਮੇਨ ਕਾਰਨ ਹੈਗਾ। ਅਤੇ ਇਹ ਸਾਰੇ ਇੱਕ ਤਾਮਝਾਮ ਦੇ ਵਿੱਚ ਇੱਕ ਦੂਜੇ ਪਾਸੇ ਜਿਹੜੀ ਆਪ ਦੇ ਵੱਲੋਂ ਇੱਕ ਜਿਹੜੀ ਖੁਸ਼ੀ ਦੀ ਮਤਲਬ ਲਹਿਰ ਹੈ ਉਹਨਾਂ ਲਈ ਵੀ ਹੈ, ਇੱਕ ਖੁਸ਼ੀ ਦੀ ਗੱਲ ਉਹਨਾਂ ਲਈ ਵੀ ਹੈ ਕਿ ਆਪ ਦੇ ਜਿਹੜੇ ਸੁਪਰੀਮ ਲੀਡਰ, ਆਪ ਸੁਪਰੀਮੋ arwind kejriwal ਨੂੰ ਜ਼ਮਾਨਤ ਮਿਲ ਗਈ। ਆਪਾਂ ਸਾਰੇ ਜਾਣਦੇ ਸੀ ਕਿ ਉਹ ਲਿਕਰ ਕੇਸ ਦੇ ਵਿੱਚ ਤਿਹਾੜ ਦੇ ਵਿੱਚ ਬੰਦ ਸੀ, ਉਹਨਾਂ ਨੂੰ ਇਸ ਕੇਸ ਦੇ ਵਿੱਚੋਂ ਥੋੜ੍ਹੀ ਰਾਹਤ ਮਿਲੀ ਹੈ, ਜ਼ਮਾਨਤ ਮਿਲੀ ਹੈ। ਅਤੇ ਆਉਂਦੇ ਸਾਰ ਹੀ arwind kejriwal ਨੂੰ ਮਤਲਬ ਠਾਹ ਠਾਹ ਕਰਕੇ ਉਹ modhi ਗੌਰਮੈਂਟ ਦੇ ਉੱਤੇ ਵਰੇ। ਆਉਂਦੇ ਸਾਰ ਹੀ ਉਹਨਾਂ ਨੇ modhi ਗੌਰਮੈਂਟ ਨੂੰ ਜਿਹੜਾ ਡਿਕਟੇਟਰਸ਼ਿਪ, ਜਿਹੜੇ ਮਤਲਬ ਰਾਜ ਦਾ ਇੱਕ ਡਿਕਟੇਟਰਸ਼ਿਪ ਗੌਰਮੈਂਟ ਦਾ ਦਰਜਾ ਦੇ ਦਿੱਤਾ। ਉਹਨਾਂ ਨੇ ਆਉਂਦੇ ਹੀ ਸਾਰ ਹੀ ਕਿਹਾ ਕਿ ਇਲਜ਼ਾਮ ਲਗਾਏ ਨੇ ਕਿ ਜਿਹੜੀ modhi ਸਰਕਾਰ, bjp ਸਰਕਾਰ ਹੈਗੀ, ਇੱਕ ਤਾਨਾਸ਼ਾਹ ਸਰਕਾਰ ਦੀ ਜਿਹੜੀ ਰਾਹ 'ਤੇ ਚੱਲ ਰਹੀ ਹੈਗੀ। ਮਤਲਬ ਸੱਚੇ ਲੀਡਰਾਂ ਨੂੰ ਕਹਿ ਰਹੇ ਨੇ ਕਿ ਉਹ ਈਡੀ ਦਾ ਜਾਂ ਸੀਬੀਆਈ ਦਾ ਮਤਲਬ ਦਿਖਾਵਾ ਜਾਂ ਡਰ ਦਿਖਾ ਕੇ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ ਹੈਗਾ, ਕਿ modhi ਵੱਲੋਂ ਥੋੜ੍ਹਾ ਤਾਨਾਸ਼ਾਹ ਕਿਸਮ ਦਾ ਰਾਜ ਕੀਤਾ ਜਾ ਰਿਹਾ ਹੈ। ਕੀ ਸੱਚਾਈ ਹੈ ਬਾਈ, ਇਹ ਤਾਂ ਹੈ ਨਾ ਪਰਮਾਤਮਾ ਜਾਣਦਾ ਜਾਂ ਲੋਕਾਂ ਨੂੰ ਜਾਣਦਾ ਜਾਂ ਲੀਡਰਾਂ ਨੂੰ ਪਤਾ ਹੈ ਨਾ। ਪਰ ਹਾਂ, ਆਪਾਂ ਇੱਕ ਲਿਕਰ ਕੇਸ ਦੇ, ਜਿਹੜਾ ਲਿਕਰ ਕੇਸ ਦੇ ਵਿੱਚ ਫਸੇ ਹੋਏ ਸੀਗੇ arwind kejriwal, ਇਸ 'ਤੇ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਇਸ ਦੀਆਂ ਬਰੀਕੀਆਂ, ਕੀ ਚੀਜ਼ ਸੀ, ਕੀ ਸਿਸਟਮ ਸੀ ਸਾਰਾ, ਕਿਵੇਂ ਤਾਮਝਾਮ ਜੋ ਸੀਗਾ, ਆਪਾਂ ਇਹਦੇ ਬਾਰੇ ਸਮਾਰ ਕੇ ਗੱਲ ਕਰਾਂਗੇ ਚੰਗੀ ਤਰ੍ਹਾਂ।
ਪਰ ਹੁਣ ਗੱਲ ਕਰਦੇ ਹਾਂ ਚੋਣਾਂ ਵੇਲੇ arwind kejriwal ਨੇ ਆਉਂਦੇ ਸਾਰ ਹੀ ਬਈ ਮਤਲਬ ਦਾਅਵਾ ਬੋਲਿਆ ਹੈਗਾ modhi ਸਰਕਾਰ 'ਤੇ, ਅਤੇ ਆਉਂਦੇ ਸਾਰ ਹੀ 10 ਗਰੰਟੀਆਂ ਆਪਣੇ ਵੱਲੋਂ ਚੋਣਾਂ ਦੀਆਂ ਜੋ 10 ਗਰੰਟੀਆਂ ਸੀਗੀਆਂ ਲੋਕਾਂ ਨੂੰ ਆਪਣੇ ਵੱਲੋਂ ਦਿੱਤੀਆਂ ਹਨ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ, ਉਹ ਪ੍ਰਧਾਨ ਮੰਤਰੀ ਬਣਦੇ ਹਨ, ਤਾਂ ਉਹਨਾਂ ਦੇ ਵੱਲੋਂ ਜਿਹੜੀਆਂ ਨੇ ਮਤਲਬ 10 ਗਰੰਟੀਆਂ ਦਿੱਤੀਆਂ ਗਈਆਂ ਨੇ ਕਿ ਜੋ ਉਹ ਲੋਕਾਂ ਦੇ ਜਿਹੜੇ ਮਤਲਬ ਵਾਅਦੇ ਨੇ ਉਹ ਪੂਰਾ ਕਰਨਗੇ ਲੋਕਾਂ ਦੇ ਨਾਲ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜਿਹੜੀ ਪਹਿਲੀ ਗਰੰਟੀ ਹੈਗੀ ਉਹ ਹੈ 24 ਘੰਟੇ ਬਿਜਲੀ। ਜੀ ਹਾਂ, arwind kejriwal ਦੀ ਪਹਿਲੀ ਗਰੰਟੀ 24 ਘੰਟੇ ਲੋਕਾਂ ਨੂੰ ਜਿਹੜੀ ਬਿਜਲੀ ਦੀ ਸਹੂਲਤ ਮੁਹੱਈਆ ਕਰਵਾਉਣੀ ਹੈ। ਇਸ ਦੇ ਲਈ ਚਾਹੇ ਉਹ ਨਵੇਂ ਜਿਹੜੇ ਪਲਾਂਟ ਲਗਾਏ ਜਾਣ, ਨਵੇਂ ਮਤਲਬ ਆਪਣਾ ਨਵੇਂ ਆਪਣਾ ਪਾਵਰ ਪਲਾਂਟ ਖੋਲ੍ਹੇ ਜਾਣਗੇ, ਪਾਣੀ ਦੇ ਜਿਹੜੇ ਪਾਣੀ ਬਿਜਲੀ ਦਾ ਜਾਂ ਲਾ ਲਓ ਜਾਂ ਪੌਣ ਬਿਜਲੀ ਦਾ, ਮਤਲਬ ਹਵਾ ਬਿਜਲੀ ਦਾ ਜਿਹੜੇ ਸਾਧਨ ਨੇ, ਇਹ ਸੰਸਾਧਨ ਵਧਾਏ ਜਾਣਗੇ। ਮਤਲਬ ਯਕੀਨੀ ਬਣਾਇਆ ਗਿਆ ਗਾ ਕਿ ਉਹਨਾਂ ਵੱਲੋਂ ਕਿ ਉਹਨਾਂ ਦੀ ਸਰਕਾਰ ਆਉਣ 'ਤੇ 24 ਘੰਟੇ ਜਿਹੜੀ ਬਿਜਲੀ ਹੈ ਦਿੱਤੀ ਜਾਵੇਗੀ। ਦੂਸਰੀ ਬਈ ਹੈਗੀ ਸਰਕਾਰੀ ਸਕੂਲ ਐਜੂਕੇਸ਼ਨ, ਦੂਸਰੀ ਗਰੰਟੀ ਹਾਂ modhi ਸਰਕਾਰ ਦੀ ਜਿਹੜੀ ਹੈਗੀ ਐਜੂਕੇਸ਼ਨ, ਸਾਰੇ ਮਤਲਬ ਦੇਸ਼ ਦੇ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾਵੇਗਾ, ਵਧੀਆ ਮਤਲਬ ਹਾਈਟੈਕ ਐਜੂਕੇਸ਼ਨ ਜਿਹੜਾ ਪ੍ਰੋਗਰਾਮ ਹੈ ਉਹ ਲਾਂਚ ਕੀਤਾ ਜਾਵੇਗਾ, ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾਵੇਗਾ, ਆਧੁਨਿਕੀਕਰਨ ਕੀਤਾ ਜਾਵੇਗਾ, ਹਾਈ ਕੁਆਲੀਫਾਈਡ ਜਿਹੜਾ ਸਟਾਫ ਰੱਖਿਆ ਜਾਵੇਗਾ। ਸਾਰੀ ਸਰਕਾਰੀ ਜਿਹੜੇ ਗੌਰਮੈਂਟ ਸਕੂਲ ਨੇ ਉਹਨਾਂ ਦੀ ਫੀਸ ਜਿਹੜੀ ਲਗਭਗ ਸਾਰੀ ਸਕੂਲਾਂ ਦੇ ਵਿੱਚ ਮਾਫ਼ ਕੀਤੀ ਜਾਵੇਗੀ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਗਰੀਬ ਅਤੇ ਅਮੀਰ ਦਾ ਬੱਚਾ ਹਰ ਇੱਕ ਮਤਲਬ ਸੇਮ ਸਕੂਲ ਦੇ ਵਿੱਚ ਪੜ੍ਹਨਗੇ, ਇਹੋ ਜਿਹਾ ਇੰਨਾ ਮਤਲਬ ਹਾਈ ਲੈਵਲ ਦੇ ਉਹ ਸਕੂਲਾਂ ਦਾ ਉਹ ਆਧੁਨਿਕੀਕਰਨ ਕਰਨਗੇ। ਤੀਜੀ ਗਰੰਟੀ ਹੈ ਜਿਹੜੀ ਉਹਨਾਂ ਦੇ ਵੱਲੋਂ ਜੋ ਸਭ ਤੋਂ ਮਤਲਬ ਮੈਂ ਕਹਿਣਾ ਗਾ arwind kejriwal ਜਾਂ ਆਪ ਸਰਕਾਰ ਦੀ ਸਭ ਤੋਂ ਮੇਨ ਕੰਮਾਂ ਦੇ ਵਿੱਚ ਵੀ ਆਪਾਂ ਦੇਖਿਆ ਗਿਆ ਗਾ ਕਿ ਉਹ ਇਸ ਨੂੰ ਮੇਨ ਕੰਮਾਂ ਦੇ ਆਪਣੇ ਮਤਲਬ ਮੇਨ ਟੀਚਿਆਂ ਦੇ ਵਿੱਚ ਵੀ ਰੱਖਦੇ ਹਨ, ਉਹ ਹੈ ਸਿਹਤ ਦੀ। ਜੀ ਹਾਂ, arwind kejriwal ਨੇ ਤੀਸਰੀ ਜਿਹੜੀ ਗਰੰਟੀ ਹੈ ਸਿਹਤ ਸੰਬੰਧੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਸਾਰੇ ਸਰਕਾਰੀ ਜਿਹੜੇ ਹੋਸਪਿਟਲ ਨੇ ਉਹਨਾਂ ਨੂੰ ਹਾਈਟੈਕ ਮਲਟੀ ਹੋਸਪਿਟਲਾਂ ਦੇ ਵਿੱਚ ਤਬਦੀਲ ਕੀਤਾ ਜਾਵੇਗਾ, ਛੋਟੇ ਪਿੰਡਾਂ ਦੇ ਵਿੱਚ, ਛੋਟੇ ਸ਼ਹਿਰਾਂ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ, ਇਲਾਜ ਨੂੰ ਮਤਲਬ ਫ੍ਰੀ ਕੀਤਾ ਜਾਵੇਗਾ, ਤਾਂ ਜੋ arwind kejriwal ਕਹਿੰਦੇ ਕਿ ਅਮੀਰ ਆਦਮੀ ਤਾਂ ਮਹਿੰਗੇ ਤੋਂ ਮਹਿੰਗੇ ਹੋਸਪਿਟਲ ਦੇ ਵਿੱਚ ਆਪਣਾ ਇਲਾਜ ਕਰਵਾ ਲੈਂਦਾ, ਪਰ ਫਸ ਜਾਂਦਾ ਵਿਚਾਰਾ ਗਰੀਬ ਆਦਮੀ। ਉਹ ਇਸ ਕਰਕੇ ਗਰੀਬ ਜਨਤਾ ਲਈ, ਆਮ ਜਨਤਾ ਲਈ, ਆਮ ਲੋਕਾਂ ਦੇ ਲਈ ਮੁਹੱਲਾ ਕਲੀਨਿਕ ਖੋਲ੍ਹਣਗੇ, ਸਰਕਾਰੀ ਸਹੂਲਤਾਂ ਦੇ ਉੱਤੇ ਮਲਟੀ ਹੋਸਪਿਟਲਾਂ ਦਾ ਉਹ ਮਤਲਬ ਜਿਹੜੇ ਨਵੇਂ ਖੋਲ੍ਹੇ ਜਾਣਗੇ, ਪ੍ਰਬੰਧ ਕਰਨਗੇ। ਇਸ ਲਈ ਉਹ ਸਿਹਤ ਸੇਵਾਵਾਂ ਨੂੰ ਮਤਲਬ ਮੇਨ ਆਪਣੀ ਸੂਚੀ ਦੇ ਵਿੱਚ ਰੱਖ ਕੇ ਚੱਲ ਰਹੇ ਨੇ, ਮੇਨ ਗਰੰਟੀ ਦੇ ਵਿੱਚ। ਚੌਥੀ ਹੈਗੀ ਜੋ ਇੰਡੀਅਨ ਲੈਂਡ, ਹਾਂਜੀ ਹਾਂ, ਭਾਰਤੀ ਜ਼ਮੀਨ ਜਿਸ 'ਤੇ ਚੀਨ ਨੇ ਧੱਕੇ ਨਾਲ ਜਿਹੜਾ ਆਪਾਂ ਲਾ ਲਓ ਕਬਜ਼ਾ ਕੀਤਾ ਹੋਇਆ। ਆਪਾਂ ਸਾਰੇ ਜਾਣਦੇ ਹਾਂ, modhi ਗੌਰਮੈਂਟ ਜਾਂ ਕੁਛ ਵੀ ਲਾ ਲਓ ਯਾਰ, ਵੀ ਕਿੰਨਾ ਵੀ ਝੁਠਲਾਇਆ ਜਾਵੇ ਇਹ ਗੱਲ ਨੂੰ, ਇਹ ਗੱਲ ਸੱਚ ਹੈ। ਜੀ ਹਾਂ, ਭਾਰਤ ਦੀ ਜਿਹੜੀ ਕੁਛ ਜ਼ਮੀਨ 'ਤੇ ਚੀਨ ਨੇ ਅਵੈਧ ਰੂਪ ਦੇ ਵਿੱਚ ਧੱਕੇ ਨਾਲ ਜਿਹੜਾ ਕਬਜ਼ਾ ਕੀਤਾ ਗਿਆ, ਇਹ ਸੈਟਲਾਈਟ ਦੇ ਵਿੱਚ ਵੀ ਪ੍ਰੂਫ ਹੋ ਗਿਆ ਅਤੇ ਬਾਕੀ ਉੱਦਾਂ ਵੀ ਰਿਪੋਰਟਸ ਆਈਆਂ ਨੇਗੀਆਂ, ਉਹਦੇ ਵਿੱਚ ਵੀ ਮੋਹਰ ਲੱਗ ਗਈ ਕਿ ਹਾਂ, ਭਾਰਤ ਦੀ ਜਿਹੜੀ ਜ਼ਮੀਨ 'ਤੇ ਚੀਨ ਨੇ ਧੱਕੇ ਨਾਲ ਕਬਜ਼ਾ ਕੀਤਾ ਹੈ। modhi ਗੌਰਮੈਂਟ ਇਸ ਦੇ ਬਾਰੇ ਚੁੱਪ, ਹਾਲਾਂਕਿ ਚੁੱਪ ਹੀ ਰਹਿ ਰਹੀ ਹੈ, ਪਰ arwind kejriwal ਨੇ ਕਿਹਾ ਕਿ ਜੇ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਇਸ ਨੂੰ ਆਪਣੀ ਮੇਨ ਗਰੰਟੀ ਦੇ ਵਿੱਚ ਸ਼ਾਮਲ ਕਰਦੇ ਹਨ ਅਤੇ ਭਾਰਤ ਦੀ ਜਿੰਨੀ ਜ਼ਮੀਨ ਆ ਉਸ ਨੂੰ ਚੀਨ ਤੋਂ ਜਿਹੜਾ ਆਜ਼ਾਦ ਕਰਵਾਇਆ ਜਾਵੇ। ਇਸ ਦੇ ਲਈ ਉਹ ਡਿਪਲੋਮੈਟਿਕ ਪ੍ਰਬੰਧਾਂ ਦਾ ਵੀ, ਮਤਲਬ ਡਿਪਲੋਮੈਟਿਕ ਪ੍ਰਬੰਧ ਵੀ ਕੀਤੇ ਜਾਣਗੇ ਅਤੇ ਦੂਜੀ ਜਿਹੜੀ ਭਾਰਤੀ ਸੈਨਾ ਨੂੰ ਵੀ ਆਜ਼ਾਦੀ ਦਿੱਤੀ ਜਾਵੇਗੀ ਕਿ ਉਹ ਆਪਦੇ ਪੱਧਰ 'ਤੇ ਆਪਦੀ ਸ਼ਕਤੀ ਦੇ ਨਾਲ ਇਸ ਨੂੰ ਨਜਿੱਠੇ, ਆਪਦੇ ਹਿਸਾਬ ਨਾਲ ਕੰਮ ਕਰੇ। ਇਸ ਲਈ ਡਿਪਲੋਮੈਟਿਕ ਪ੍ਰਬੰਧਾਂ ਦੇ ਨਾਲ ਨਾਲ ਸਰਕਾਰ, ਮਤਲਬ ਸੈਨਾ ਦੇ ਵੱਲੋਂ ਵੀ ਪੂਰਾ ਪ੍ਰਭਾਵ ਜਿਹੜਾ ਇਸਦਾ ਪ੍ਰਯਾਸ ਕੀਤਾ ਜਾਊਗਾ। ਅਤੇ ਜਿਹੜੀ ਪੰਜਵੀਂ ਗਰੰਟੀ ਹੈਗੀ ਬਈ, ਉਹ ਹੈਗੀ ਅਗਨੀਵੀਰ। ਜਿਹੜੀ ਅਗਨੀਵੀਰ ਇੱਕ ਪ੍ਰਣਾਲੀ ਸੀ, ਅਗਨੀਵੀਰ ਪਲਾਨ ਸੀਗਾ modhi ਗੌਰਮੈਂਟ ਦਾ ਭਾਰਤੀ ਸੈਨਾ ਦੇ ਵਿੱਚ ਕਿ ਮਤਲਬ ਪੱਕੇ ਸੈਨਿਕਾਂ ਦੀ ਜਗ੍ਹਾ 5 5 ਸਾਲ ਅਗਨੀਵੀਰ ਜਿਹੜੇ ਸੈਨਿਕ ਭਰਤੀ ਕੀਤੇ ਜਾਣਗੇ। arwind kejriwal ਨੇ ਕਿਹਾ ਹੈਗਾ ਕਿ ਉਹ ਇਸ ਪ੍ਰਣਾਲੀ ਨੂੰ ਖਤਮ ਕਰਕੇ, ਇਸ ਪਲਾਨ ਨੂੰ ਖਤਮ ਕਰਕੇ, ਇਸ ਪ੍ਰੋਗਰਾਮ ਨੂੰ ਖਤਮ ਕਰਕੇ ਜਿਹੜੇ ਅਗਨੀਵੀਰਾਂ ਦੀ ਜਗ੍ਹਾ ਪੱਕੀ ਨੌਕਰੀ ਦਾ ਪ੍ਰਬੰਧ ਕਰਨਗੇ। ਛੇਵੀਂ ਗਰੰਟੀ ਸੀ ਜੋ ਮਤਲਬ ਕਿਸਾਨਾਂ ਸੰਬੰਧੀ। ਆਪਾਂ ਦੇਖਿਆ ਕਿ modhi ਗੌਰਮੈਂਟ ਦੇ ਵਿੱਚ ਨੇ ਕਿਸਾਨਾਂ ਦੇ ਵੱਲੋਂ ਬਹੁਤ ਜ਼ਿਆਦਾ ਧਰਨੇ ਪ੍ਰਦਰਸ਼ਨ ਹੋਏ ਨੇ। arwind kejriwal ਕਹਿੰਦੇ ਹਨ ਕਿ ਉਹ ਕਿਸਾਨਾਂ ਨੂੰ ਸਹੀ ਮੁੱਲ, ਫਸਲਾਂ ਦਾ ਸਹੀ ਮੁੱਲ ਦਿੱਤਾ ਜਾਵੇਗਾ। ਸਵਾਮੀਨਾਥਨ ਰਿਪੋਰਟ ਦੇ ਅਨੁਸਾਰ MSP ਨਿਰਧਾਰਤ ਕੀਤੀ ਜਾਵੇਗੀ, MSP ਦਿੱਤੀ ਜਾਵੇਗੀ, ਸਹੀ ਫਸਲਾਂ ਦੇ ਰੇਟ ਦਿੱਤੇ ਜਾਣਗੇ। ਨਵਾਂ ਮੰਡੀਕਰਨ ਦੇ ਜਿਹੜੇ ਸਿਸਟਮ ਨੇ ਥੋੜ੍ਹੇ ਸੁਧਾਰੇ ਜਾਣਗੇ ਤਾਂ ਜੋ ਕਿਸਾਨਾਂ ਦਾ ਫਸਲ ਦੇ ਵਿੱਚ ਜੋ ਮੰਡੀਕਰਨ 'ਚ ਪ੍ਰੋਬਲਮਾਂ ਨੇ ਉਹ ਨਾ ਹੋਣ ਅਤੇ ਰੇਟ ਵੀ ਫਸਲਾਂ ਦੇ ਸਹੀ, ਮਤਲਬ ਸਮੇਂ ਸਿਰ ਸਹੀ ਰੇਟ ਦਿੱਤੇ ਜਾ ਸਕਣ। ਅਤੇ ਆਪਣੀ ਸੱਤਵੀਂ ਗਰੰਟੀ ਹੈ ਬਾਈ ਜਿਹੜੀ, ਉਹ ਇੱਕ ਦਿੱਲੀ ਨੂੰ ਇੱਕ ਪੂਰਨ ਰਾਜ ਦਾ ਜਿਹੜਾ ਦਰਜਾ ਦਿੱਤਾ ਜਾਵੇਗਾ। ਜੀ ਹਾਂ, ਦਿੱਲੀ ਦੇ ਲੋਕਾਂ ਦੀ ਕਾਫੀ ਸਮੇਂ ਦੀ ਤੋਂ ਇਹ ਇੱਕ ਮੰਗ ਹੈ ਜਿਹੜੀ ਲਮਕਦੀ ਆ ਰਹੀ ਸੀ। arwind kejriwal ਨੇ ਕਿਹਾ ਕਿ ਉਹ ਚੋਣਾਂ ਤੋਂ ਬਾਅਦ ਜੇ ਜਿੱਤਦੇ ਹਨ ਤਾਂ ਦਿੱਲੀ ਨੂੰ ਇੱਕ ਪੂਰਨ ਰਾਜ ਦਾ ਜਿਹੜਾ ਦਰਜਾ ਦਿੱਤਾ ਜਾਵੇਗਾ। ਅਤੇ ਅੱਠਵੀਂ ਗਰੰਟੀ ਹੈ ਜਿਹੜੀ ਉਹ ਬੇਰੁਜ਼ਗਾਰੀ ਸੰਬੰਧੀ ਹੈ। ਆਪਾਂ ਜਾਣਦੇ ਹਾਂ ਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਇਸ ਸਮੇਂ ਬਹੁਤ ਜ਼ਿਆਦਾ ਹੈ। ਦੇਸ਼ ਦੇ ਜਿਹੜੇ ਨੌਜਵਾਨ ਨੇ ਬਾਹਰਲੇ ਦੇਸ਼ਾਂ ਦਾ ਜਿਹੜਾ ਰੁੱਖ ਕਰ ਰਹੇ ਨੇ ਅਤੇ arwind kejriwal ਨੇ ਕਿਹਾ ਕਿ ਜੇ ਉਹ ਜਿੱਤਦੇ ਹਨ ਬਾਈ ਤਾਂ ਦੇਸ਼ ਦੇ ਵਿੱਚ 2 ਕਰੋੜ ਜਿਹੜੇ ਨਵੇਂ ਰੋਜ਼ਗਾਰ ਨੇ ਨੌਜਵਾਨਾਂ ਨੂੰ ਦਿੱਤੇ ਜਾਣਗੇ। ਅਤੇ ਨੌਵੀਂ ਗਰੰਟੀ ਆ ਜਿਹੜੀ ਭ੍ਰਿਸ਼ਟਾਚਾਰ, ਸਭ ਤੋਂ ਮੇਨ arwind kejriwal ਨੇ ਮੇਨ ਮਤਲਬ ਗਰੰਟੀਆਂ ਦੇ ਵਿੱਚ ਸ਼ਾਮਲ ਕੀਤਾ। ਜੀ ਹਾਂ, ਭ੍ਰਿਸ਼ਟਾਚਾਰ ਨੂੰ ਉਹਨਾਂ ਨੇ ਕਿਹਾ ਦੇਸ਼ ਦੇ ਵਿੱਚ 90% ਭ੍ਰਿਸ਼ਟਾਚਾਰ ਹੈ ਜਿਹੜਾ, ਉਹ ਕਹਿੰਦੇ ਨੇ ਕਿ bjp ਦੀਆਂ ਗਲਤ ਨੀਤੀਆਂ ਅਤੇ bjp ਦੇ ਜਿਹੜੇ ਅਫਸਰ ਸਾਹਿਬਾਨ ਜ਼ਿੰਮੇਵਾਰ ਨੇ। ਅਤੇ arwind kejriwal ਨੇ ਕਿਹਾ ਕਿ ਜੇ ਉਹ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਦੇ ਹਨ ਤਾਂ ਉਹ bjp ਦੀ ਜਿਹੜੀ ਭ੍ਰਿਸ਼ਟਾਚਾਰ ਦੀ ਨੀਤੀ ਨੂੰ ਖਤਮ ਕਰਕੇ ਭ੍ਰਿਸ਼ਟਾਚਾਰੀਆਂ ਨੂੰ ਜੇਲ੍ਹਾਂ ਦੇ ਪਿੱਛੇ ਜਿਹੜੇ ਡੱਕਣ ਦੇ ਵਿੱਚ ਮਤਲਬ ਪੂਰਾ ਆਪਣਾ ਪੂਰੇ ਆਪਣੇ ਸਹਿਯੋਗ ਉਹ ਕਰਨਗੇ, ਵੀ ਮਤਲਬ ਵੀ ਭ੍ਰਿਸ਼ਟਾਚਾਰ ਨੂੰ ਜਿਹੜਾ ਜੜ੍ਹੋਂ ਖਤਮ ਕੀਤਾ ਜਾਵੇ, ਆਪਦਾ ਪੂਰਾ ਤਨ ਮਨ ਤੋਂ ਪੂਰਾ ਜ਼ੋਰ ਲਾਉਣਗੇ। 10ਵੀਂ ਗਰੰਟੀ, ਆਖਰੀ ਗਰੰਟੀ ਜਿਹੜੀ ਉਹ ਵਪਾਰ ਸੰਬੰਧੀ ਹੈ। ਜੀ ਹਾਂ, arwind kejriwal ਨੇ 10ਵੀਂ ਗਰੰਟੀ ਵਜੋਂ ਵਪਾਰ ਨੂੰ ਸ਼ਾਮਲ ਕੀਤਾ ਗਿਆ। ਉਹਨਾਂ ਨੇ ਕਿਹਾ ਦੇਸ਼ ਦੇ ਵਿੱਚ ਨਵੇਂ ਉਦਯੋਗ ਖੋਲ੍ਹੇ ਜਾਣਗੇ, ਵਪਾਰ ਦੀ ਜਿਹੜੀ ਨੀਤੀ ਆ ਉਹਨੂੰ ਥੋੜ੍ਹਾ ਸੌਖਾ ਕੀਤਾ ਜਾਊਗਾ ਤਾਂ ਜੋ ਨਵੇਂ ਵਪਾਰ ਹੈ ਜਿਹੜੇ ਨਵੇਂ ਉਦਯੋਗ ਹੈ ਮਤਲਬ ਆਸਾਨੀ ਨਾਲ ਖੋਲ੍ਹੇ ਜਾ ਸਕਣ। ਹੁਣ GST ਦਾ ਜਿਹੜਾ ਦੁਬਾਰੇ ਇਹਨੂੰ GST ਨੂੰ ਜਿਹੜਾ ਦੁਬਾਰਾ ਇਹਦਾ ਸਪਸ਼ਟੀਕਰਨ ਕੀਤਾ ਜਾਊਗਾ ਇਹਨੂੰ ਮਤਲਬ ਹੁਣ ਜਿਹੜੀ ਹੁਣ ਇੱਕ ਦੇਖਿਆ ਜਾਵੇ ਵਪਾਰ ਦੇ ਵਿੱਚ ਹਰ ਇੱਕ ਚੀਜ਼ 'ਤੇ GST ਹੈਗਾ। ਬਾਅਦ arwind kejriwal ਨੇ ਕਿਹਾ ਕਿ GST ਦੀ ਜਿਹੜੀ ਇੱਕ ਸੀਮਾ ਹੈਗੀ ਨਿਰਧਾਰਤ ਕੀਤੀ ਜਾਊਗੀ ਕਿ ਇਸ ਚੀਜ਼ 'ਤੇ ਹੀ GST ਲੱਗੂਗਾ, ਇਹ ਚੀਜ਼ਾਂ ਮਤਲਬ ਇਸ ਚੀਜ਼ 'ਤੇ ਨਹੀਂ ਲੱਗੂਗਾ। ਇਸ ਲਈ ਉਹਨਾਂ ਨੇ ਕਿਹਾ ਵਪਾਰ ਨੂੰ 10ਵੀਂ ਗਰੰਟੀ ਵਜੋਂ ਉਹਨਾਂ ਨੇ ਕਿਹਾ ਉਹ ਸ਼ਾਮਲ ਕਰਦੇ ਹਨ ਅਤੇ ਵਪਾਰ ਦੀਆਂ ਜਿਹੜੀਆਂ ਮਤਲਬ ਨੀਤੀਆਂ ਨੂੰ ਇਹਨਾਂ ਦੇ ਚੇਂਜ ਕਰਨਗੇ, ਨਵੇਂ ਉਦਯੋਗ ਖੋਲ੍ਹਣਗੇ ਤਾਂ ਜੋ ਲੋਕ ਛੋਟੇ ਲੋਕ ਜੋ ਆਪਣਾ ਇੱਕ ਛੋਟੇ ਪੱਧਰ ਦਾ ਧੰਦਾ ਜਾਂ ਛੋਟੇ ਪੱਧਰ ਦਾ ਵਪਾਰ ਜਿਹੜਾ ਚਲਾਉਣਾ ਚਾਹੁੰਦੇ ਹਨ ਉਹ ਆਸਾਨੀ ਨਾਲ ਖੋਲ੍ਹ ਸਕਣ। ਹੁਣ ਦੋਸਤੋ ਗੱਲ ਕਰਦੇ ਹਾਂ ਕਿ ਆਪਾਂ arwind kejriwal ਦੇ ਐਜ ਏ ਮੁੱਖ ਮੰਤਰੀ ਆਪਾਂ ਜੇ ਗੱਲ ਕਰੀਏ ਇਹਨਾਂ 10 ਗਰੰਟੀਆਂ ਵੱਲੋਂ ਤਾਂ ਮੈਂ ਕੋਈ ਯਾਰ ਆਪ ਦਾ ਸਪੋਰਟਰ ਨਹੀਂ ਹੈਗਾ, ਪਰ ਆਪਾਂ ਜੇ arwind kejriwal ਦੀ ਮੁੱਖ ਮੰਤਰੀ ਦੇ ਤੌਰ 'ਤੇ ਗੱਲ ਕਰੀਏ ਤਾਂ ਉਹ ਇੱਕ ਸਫਲ ਵੀ ਜਿਹੜੇ ਸਕਸੈਸ ਮੁੱਖ ਮੰਤਰੀ ਨੇਗੇ। ਉਹਨਾਂ ਦਾ ਜਿਹੜਾ ਮਤਲਬ ਵਾਅਦੇ ਆ ਗਰੰਟੀਆਂ ਦੇ ਮਤਲਬ ਪੂਰੀਆਂ ਕਰਨ ਦਾ ਜਿਹੜਾ ਉਹਨਾਂ ਦਾ ਸਕਸੈਸ ਰੇਟ ਆ ਉਹ ਕਾਫੀ ਜ਼ਿਆਦਾ ਹੈਗਾ। ਸ਼ਾਇਦ ਇਸ ਦਿੱਲੀ ਮਾਡਲ ਦੇ ਵਿੱਚ, ਦਿੱਲੀ ਮਾਡਲ 'ਤੇ ਲਾ ਲਓ ਜਾਂ ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਲੋਕਾਂ ਨੇ ਆਪ ਸਰਕਾਰ ਦੀ ਜਿਹੜੀ ਬਹੁਮਤ ਨਾਲ ਆਪ ਸਰਕਾਰ ਨੂੰ ਚੁਣਿਆ ਸੀਗਾ, ਆਪ ਸਰਕਾਰ ਨੂੰ ਪਹਿਲ ਦਿੱਤੀ ਸੀ, ਦੂਜੀਆਂ ਸਭ ਪਾਰਟੀਆਂ ਨੂੰ ਬੁਰੀ ਤਰ੍ਹਾਂ ਹਰਾਇਆ ਸੀ, ਆਪ ਨੂੰ ਮਤਲਬ ਸਿਰ ਮੱਥੇ ਰੱਖਿਆ ਸੀਗਾ। ਪਰ ਗੱਲਾਂ ਦੋ ਆ ਜਾਂਦੀਆਂ ਨੇ, ਦਿੱਲੀ ਅਤੇ ਪੰਜਾਬ ਦਾ ਸਭ ਤੋਂ ਮੇਨ ਰੀਜਨ ਹੈ ਜਿਹੜਾ ਬਾਈ ਬਹੁਤ ਫਰਕ ਹੈਗਾ ਹੈ ਨਾ। ਹਾਂ, ਗਰੰਟੀਆਂ ਜਿਹੜੀ arwind kejriwal ਦੀਆਂ ਨੇ ਦਿੱਲੀ 'ਚ ਸ਼ਾਇਦ ਲਾਗੂ ਹੁੰਦੀਆਂ। ਦਿੱਲੀ ਦੇ ਵਿੱਚ ਪੜ੍ਹੀ ਲਿਖੀ ਜਿਹੜੀ ਜਨਤਾ ਹੈਗੀ ਜ਼ਿਆਦਾ ਹੈਗੀ, ਛੋਟੀਆਂ ਜੋਬਸ ਲਾ ਲਓ, ਮਤਲਬ ਜੋਬਸ ਵਾਲੇ ਲੋਕ ਨੇਗੇ, ਇੱਕ ਦਾਇਰੇ ਦੇ ਵਿੱਚ ਆ ਗਿਆ ਸਾਰਾ ਕੰਮ ਉੱਥੇ ਜਿਹੜਾ। ਪਰ ਪੰਜਾਬ ਹੈ ਬਾਈ, ਪੰਜਾਬ ਇੱਕ ਬਾਰਡਰ ਸਟੇਟ ਹੈਗੀ, ਖੇਤੀ ਵਾਲਾ ਰਾਜ ਹੈਗਾ। ਮੈਂ ਮਤਲਬ ਮੇਨ ਕਿੱਤਾ ਜਿਹੜਾ ਐਗਰੀਕਲਚਰ ਆ। ਦੂਸਰਾ ਸਭ ਤੋਂ ਮੇਨ ਗੱਲ ਬਾਈ ਜਜ਼ਬਾਤੀ ਲੋਕ ਹੈ ਪੰਜਾਬ ਦੇ, ਅਤੇ ਕਿਉਂਕਿ ਮੇਰੇ ਹਿਸਾਬ ਨਾਲ ਜਿਹੜਾ ਦਿੱਲੀ ਮਾਡਲ ਹੈਗਾ, ਬੇਵਕੂਫੀ ਹੈ ਇਹ ਚੀਜ਼ ਨੂੰ ਕਹਿਣਾ ਕਿ ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਊਗਾ। ਹਾਂ, ਆਪਾਂ ਇੱਥੇ ਇਹ ਨਹੀਂ ਕਹਿ ਸਕਦੇ ਕਿ ਮਾਨ ਸਰਕਾਰ ਹੈ ਜਿਹੜੀ ਮਤਲਬ ਆਪਦੇ ਵਾਅਦਿਆਂ ਨੂੰ ਪੂਰੀ ਨਾਕਾਮਯਾਬੀ ਹੋਈ ਹੈ ਪੂਰੀ ਕਰਨ ਦੇ ਵਿੱਚ। ਕੁਝ ਗੱਲਾਂ ਹੁਣ ਮਾਨ ਸਰਕਾਰ ਨੇ ਪੂਰੀਆਂ ਕੀਤੀਆਂ ਨੇ, ਜੋ ਮਤਲਬ ਉਹਨਾਂ ਨੇ ਚੋਣਾਂ ਵੇਲੇ ਜੋ ਵਾਅਦੇ ਲੋਕਾਂ ਨਾਲ ਕੀਤੇ ਸੀ, ਕੁਝ ਪੂਰੇ ਕੀਤੇ ਨੇ, ਪਰ ਕੁਝ ਦੇ ਵਿੱਚ ਉਹ ਮਤਲਬ ਨਾਕਾਮਯਾਬ ਹੈ ਹਲੇ। ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕਿ ਪੂਰੀਆਂ ਹੁੰਦੀਆਂ ਨੇ ਜਾਂ ਨਾ ਹੁੰਦੀਆਂ ਨੇ। ਪਰ ਹਾਂ, ਇਹਨਾਂ ਗਰੰਟੀਆਂ ਨੂੰ ਜਿਹੜੀ arwind kejriwal ਨੇ ਦਿੱਤੀਆਂ ਨੇ, ਜੇ ਇਹਨਾਂ ਨੂੰ ਦਿੱਲੀ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਉਹਨਾਂ ਨੇ ਇੱਕ ਮਤਲਬ ਸਹੀ ਦਿੱਤੀਆਂ ਨੇ, ਕਿਉਂਕਿ arwind kejriwal ਹਵਾ ਦੇ ਵਿੱਚ ਤੀਰ ਨਹੀਂ ਮਾਰਦੇ ਹੈਗੇ। ਉਹਨਾਂ ਨੇ ਆਪਦੇ ਪਿਛਲੇ ਕੰਮਾਂ ਨੂੰ ਦੇਖਦੇ ਹੋਏ, ਮਤਲਬ ਪਿਛਲੇ ਉਹਨਾਂ ਨੇ ਐਜ ਏ ਆਪਣੇ ਜਿਹੜੇ ਮੁੱਖ ਮੰਤਰੀ ਸੀ, ਆਪਦਾ ਸਕਸੈਸ ਰੇਟ ਸੀ ਉਹਨਾਂ ਜ਼ਿਆਦਾ ਸੀ, ਉਸ ਸਭ ਨੂੰ ਦੇਖਦੇ ਹੋਏ ਉਹਨਾਂ ਨੇ ਗਰੰਟੀਆਂ ਦਿੱਤੀਆਂ ਨੇ। ਪਰ ਸਾਰੇ ਦੇਸ਼ ਦੇ ਵਿੱਚ ਕੀ ਦਿੱਲੀ, ਬਸ ਸਵਾਲ ਇਹੀ ਹੈ ਕਿ ਸਾਰੇ ਦੇਸ਼ ਦੇ ਵਿੱਚ ਦਿੱਲੀ ਮਾਡਲ ਲਾਗੂ ਹੋ ਸਕੂਗਾ? ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ। ਬਾਕੀ ਬਈ ਇਹ ਤਾਂ ਪਰਮਾਤਮਾ ਨੂੰ ਪਤਾ ਹੈਗਾ ਕੌਣ ਜਿੱਤੂਗਾ, ਕੌਣ ਹਾਰੂਗਾ, ਹੈ ਨਾ, ਇਹ ਤਾਂ ਪਰਮਾਤਮਾ ਜਾਣਦਾ ਹੈਗਾ। ਅਤੇ ਵੀਡੀਓ ਕਿਵੇਂ ਦਾ ਲੱਗੀ ਜ਼ਰੂਰ ਦੱਸਣਾ। arwind kejriwal ਦੀਆਂ 10 ਗਰੰਟੀਆਂ 'ਤੇ ਤੁਹਾਡੀ ਕੀ ਰਾਏ ਇਸ ਬਾਰੇ ਵੀ ਜ਼ਰੂਰ ਦੱਸਣਾ ਦੋਸਤੋ। Thank you ਵੀਰੇ, ਧੰਨਵਾਦ, thank you.